ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੂਨ 2016 ਤੋਂ। ਇੱਕ ਆਕਾਂਕਸ਼ਾ ਨਾਮ ਦੀ ਕੁੜੀ ਬੜੀ ਹੀ ਹੋਣਹਾਰ ਪੜ੍ਹੀ ਲਿਖੀ ਕੁੜੀ ਸੀਗੀ ਤੇ ਇੱਕ ਦਿਨ ਆਪਣੇ ਮਾਪਿਆਂ ਨੂੰ ਕਹਿੰਦੀ ਹੈ ਕਿ ਮੈਂ ਵਿਦੇਸ਼ ਜਾਣਾ ਚਾਹੁੰਦੀ ਹਾਂ। ਤਾਂ ਉਹ ਦੱਸਦੀ ਹੈ ਕਿ ਮੇਰੇ ਇੱਕ ਫਰੈਂਡ ਨੇ ਮੈਨੂੰ ਆਫਰ ਲੈਟਰ ਭੇਜਿਆ ਹੈ, ਜਿਹਦੇ ਬੇਸ 'ਤੇ ਮੈਂ ਬਾਹਰ ਜਾ ਕੇ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹਾਂ। ਤੇ ਮਾਂ ਪਿਓ ਨੂੰ ਇਹ 'ਤੇ ਕੋਈ ਇਤਰਾਜ਼ ਨਹੀਂ ਹੁੰਦਾ, ਉਹ ਕਹਿੰਦੇ ਹੈ ਕਿ ਠੀਕ ਆ, ਜੇ ਤੈਨੂੰ ਠੀਕ ਲੱਗਦਾ ਹੈ ਤਾਂ ਸਾਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ ਹੈ। ਤਾਂ ਹੁਣ ਉਹ ਕੁੜੀ ਹੈ ਜਿਹੜੀ ਉਹ ਵਿਦੇਸ਼ ਚਲੀ ਜਾਂਦੀ ਹੈ। ਪਹਿਲਾਂ ਤਾਂ ਉੱਥੋਂ ਜਾ ਕੇ ਲਗਾਤਾਰ ਆਪਣੇ ਮਾਂ ਪਿਓ ਨੂੰ ਇਹ ਜਿਹੜਾ ਫੋਨ ਕਰਦੀ ਸੀ, ਫਿਰ ਅਚਾਨਕ ਨਵੰਬਰ ਮਹੀਨੇ ਤੋਂ ਉਹਦਾ ਫੋਨ ਆਉਣਾ ਇੱਕਦਮ ਬੰਦ ਹੋ ਜਾਂਦਾ ਆ। ਮਾਂ ਪਿਓ ਪਹਿਲਾਂ ਥੋੜ੍ਹੇ ਦਿਨ ਵੇਖਦੇ ਹੈ, ਪਰ ਜਦੋਂ ਫਿਰ ਕਾਲ ਨਹੀਂ ਆਉਂਦੀ ਤਾਂ ਉਹਨਾਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਜਾਂਦੇ ਆ ਪੁਲਿਸ ਕੋਲੇ। ਪੁਲਿਸ ਕੋਲ ਜਾ ਕੇ ਉਹ ਦੱਸਦੇ ਆ ਕਿ ਸਾਡੀ ਬੇਟੀ ਦੀ ਇੱਦਾਂ ਫੋਨ ਕਾਲ ਨਹੀਂ ਆ ਰਹੀ ਪਿਛਲੇ ਇੰਨੇ ਟਾਈਮ ਤੋਂ। ਹੁਣ ਪੁਲਿਸ ਵਾਲੇ ਪੁੱਛਦੇ ਹੈ ਕਿ ਉਹ ਹੈ ਕਿੱਥੇ, ਤਾਂ ਉਹ ਦੱਸਦੇ ਹੈ ਕਿ ਸਾਡੀ ਬੇਟੀ ਵਿਦੇਸ਼ ਗਈ ਸੀ, ਉਹਦੇ ਇੱਕ ਫਰੈਂਡ ਨੇ ਉਹਨੂੰ ਆਫਰ ਲੈਟਰ ਭੇਜਿਆ ਸੀਗਾ। ਹੁਣ ਉਹਦੇ ਫਰੈਂਡ ਦਾ ਜਿਹੜਾ ਨਾਮ ਪੁੱਛਿਆ ਜਾਂਦਾ ਹੈ, ਉਹ ਦੱਸਦੇ ਹੈ ਕਿ ਉਹਦਾ ਨਾਮ ਓਡੀਅਨ ਆ। ਤੇ ਉਹ ਪੁੱਛਦੇ ਹੈ ਕਿ ਉਹਦਾ ਕੰਟੈਕਟ ਨੰਬਰ ਲੈ ਕੇ ਉਹਦੇ ਨਾਲ ਵੀ ਇਹ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਦੇ ਨਾਲ ਗੱਲਬਾਤ ਹੁੰਦੀ ਹੈ, ਉਹ ਦੱਸਦਾ ਆ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਹੈ। ਫਿਰ ਇਹ ਜਿਹੜਾ ਉਸ ਕੁੜੀ ਦੀ ਆਖਰੀ ਜਿਹੜੀ ਫੋਨ ਦੀ ਹੈ ਲੋਕੇਸ਼ਨ ਕੱਢੀ ਜਾਂਦੀ ਹੈ ਤਾਂ ਉਹ ਭੋਪਾਲ ਦੱਸਦੇ ਹੈ। ਹੁਣ ਜਿਹੜਾ ਇਹ ਓਡੀਅਨ ਸੀਗਾ ਉਹ ਵੀ ਭੋਪਾਲ ਦਾ ਰਹਿਣ ਵਾਲਾ ਸੀਗਾ। ਹੁਣ ਇਹ ਜਿਹੜਾ ਆ ਫੋਨ ਦੀ ਹੈ ਟਰੇਸ ਕਰਕੇ ਜਦੋਂ ਉੱਥੇ ਪਹੁੰਚਿਆ ਜਾਂਦਾ ਹੈ ਤਾਂ ਓਡੀਅਨ ਵੀ ਉੱਥੇ ਹੁੰਦਾ ਉਸੇ ਘਰ 'ਚ ਹੀ। ਤਾਂ ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦਾ ਹੈ ਕਿ ਮੈਂ ਨਹੀਂ ਜਾਣਦਾ ਕਿ ਉਹ ਕਿੱਥੇ ਹੈ। ਹੁਣ ਇੱਥੇ ਪੁਲਿਸ ਨੂੰ ਕੁਛ ਵੀ ਐਵੇਂ ਦਾ ਨਹੀਂ ਸੀ ਮਿਲ ਰਿਹਾ ਜਿੱਤੇ ਸ਼ੱਕ ਕੀਤਾ ਜਾ ਸਕੇ। ਤੇ ਫਿਰ ਪੁਲਿਸ ਦੀ ਅਚਾਨਕ ਨਜ਼ਰ ਪੈਂਦੀ ਹੈ ਇਸੇ ਘਰ ਦੇ ਵਿੱਚ ਇੱਕ ਚਬੂਤਰਾ ਬਣਿਆ ਹੋਇਆ ਸੀ ਉਹਦੇ 'ਤੇ। ਹੁਣ ਪੁਲਿਸ ਕੀ ਕਰਦੀ ਹੈ, ਇਹਨੂੰ ਤੁੜਵਾਉਂਦੇ ਹੈ ਤੇ ਜਦੋਂ ਉਹਨੂੰ ਤੋੜਿਆ ਜਾਂਦਾ ਆ ਤੇ ਵਿੱਚੋਂ ਇੱਕ ਉਹਨਾਂ ਨੂੰ ਇਹ ਜਿਹੜਾ ਟਰੰਕ ਮਿਲਦਾ ਆ, ਉਸ ਟਰੰਕ ਦੇ ਵਿੱਚ ਇੱਕ ਕੰਕਾਲ ਹੁੰਦਾ ਆ। ਫਿਰ ਜਦੋਂ ਇਹ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਕਿਹਦਾ ਆ, ਤੇ ਪੁਲਿਸ ਇਹ ਜਿਹੜੀ ਸਖਤੀ ਦੇ ਨਾਲ ਇਹ ਤੋਂ ਜਦੋਂ ਪੁੱਛਦੀ ਹੈ ਤਾਂ ਫਿਰ ਇਹ ਦੱਸਦਾ ਹੈ ਕਿ ਇਹ ਕੰਕਾਲ ਹੈ ਜਿਹੜਾ ਉਹ ਆਕਾਂਕਸ਼ਾ ਦਾ ਆ। ਤੇ ਹੁਣ ਪੁਲਿਸ ਹੈ ਜਿਹੜੀ ਇਹ ਤੋਂ ਹੋਰ ਪੁੱਛਤਾਛ ਕਰਦੀ ਹੈ ਕਿ ਤੂੰ ਪਹਿਲਾਂ ਤਾਂ ਕਹਿ ਰਿਹਾ ਸੀ ਤੂੰ ਨਹੀਂ ਜਾਣਦਾ ਕਿ ਉਹ ਕਿੱਥੇ ਹੈ, ਤੂੰ ਉਹਨੂੰ ਨਹੀਂ ਮਿਲਿਆ ਕਾਫੀ ਟਾਈਮ ਤੋਂ। ਤਾਂ ਫਿਰ ਇਹ ਦੱਸਦਾ ਹੈ ਅੱਗੇ ਦੀ ਕਹਾਣੀ। ਤੇ ਇਹ ਮੁੰਡਾ ਕੋਈ ਐਵੇਂ ਕਿਵੇਂ ਨਹੀਂ ਸੀ, ਇਹਦੇ ਮਾਂ ਪਿਓ ਬਹੁਤ ਹੀ ਪੜ੍ਹੇ ਲਿਖੇ ਸੀ ਔਰ ਸਰਕਾਰੀ ਨੌਕਰੀਆਂ 'ਤੇ ਸੀਗੇ ਉਹ ਵੀ ਦੋਨੋਂ। ਤੇ ਅਚਾਨਕ ਉਹ ਵੀ ਇੱਕ ਦਿਨ ਗਾਇਬ ਹੋ ਜਾਂਦੇ ਆ। ਫਿਰ ਇਹ ਮੁੰਡਾ ਦੱਸਦਾ ਆ ਕਿ ਜਿਹੜੀ ਆਕਾਂਕਸ਼ਾ ਸੀ, ਪਹਿਲਾਂ ਤਾਂ ਮੈਂ ਉਹਨੂੰ ਝੂਠ ਬੋਲਦਾ ਰਿਹਾ, ਮੈਂ ਬਾਹਰੋਂ ਉਹਨਾਂ ਨੂੰ ਇਹ ਜਿਹੜਾ ਫੋਟੋਆਂ ਵੀ ਭੇਜਦਾ ਹੁੰਦਾ ਸੀਗਾ, ਬਾਹਰ ਤਾਂ ਨਹੀਂ ਸੀ ਗਿਆ, ਇਹ ਐਡਿਟ ਕਰ ਕਰਕੇ ਫੋਟੋਆਂ ਭੇਜਦਾ ਹੁੰਦਾ ਸੀਗਾ ਕਿ ਮੈਂ ਬਾਹਰ ਹਾਂ ਅਤੇ ਮੈਂ IT professional ਹਾਂ ਅਤੇ ਬਹੁਤ ਹੀ ਪੜ੍ਹਿਆ ਲਿਖਿਆ ਹਾਂ। ਤਾਂ ਹੁਣ ਆਕਾਂਕਸ਼ਾ ਦੀਆਂ ਗੱਲਾਂ 'ਚ ਆ ਗਈ ਸੀ।
ਤੇ ਕਹਿੰਦਾ ਆ ਕਿ ਫਿਰ ਮੈਂ ਉਹਦੇ ਨਾਲ ਉਹਨੂੰ ਜਦੋਂ ਬੁਲਾ ਲਿਆ, ਉਹਦੇ ਨਾਲ ਰਹਿਣਾ ਸ਼ੁਰੂ ਕੀਤਾ, ਤਾਂ ਇੱਕ ਦਿਨ ਅਚਾਨਕ ਉਹਦੇ ਹੱਥ ਹੈ ਜਿਹੜੇ ਮੇਰੇ ਸਰਟੀਫਿਕੇਟ ਲੱਗ ਗਏ। ਤਾਂ ਉਹਨੇ ਜਦੋਂ ਮੇਰੇ ਸਰਟੀਫਿਕੇਟ ਚੈੱਕ ਕੀਤੇ ਕਿ ਮੈਂ ਤਾਂ ਪਲੱਸ 2 ਫੇਲ ਆ, ਕਹਿੰਦਾ ਉੱਥੋਂ ਸਾਰਾ ਕਲੇਸ਼ ਹੋਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਆ। ਇਹ ਦੱਸਦਾ ਸੀਗਾ ਕਿ ਜਦੋਂ ਮੈਂ ਆਕਾਂਕਸ਼ਾ ਨੂੰ ਆਫਰ ਲੈਟਰ ਦੀ ਗੱਲ ਕੀਤੀ ਕਿ ਤੂੰ ਇੱਥੇ ਵਿਦੇਸ਼ ਆ ਜਾ ਮੇਰੇ ਕੋਲ, ਤੇ ਕਹਿੰਦਾ ਉਹ ਮੰਨ ਗਈ। ਤੇ ਜਦੋਂ ਉਹ ਘਰੋਂ ਹੈ ਜਿਹੜਾ ਏਅਰਪੋਰਟ ਜਾਣ ਲਈ ਨਿਕਲੀ, ਤਾਂ ਮੈਂ ਉਹਨੂੰ ਰਸਤੇ 'ਚ ਹੀ ਫੋਨ ਕਰਤਾ ਕਿ ਜਿਹੜੇ ਡਾਕੂਮੈਂਟਸ ਹੈ ਉਹਨਾਂ 'ਚ ਕੋਈ ਕਮੀ ਆ ਗਈ ਹੈ ਤੇ ਤੂੰ ਇੱਥੇ ਮੇਰੇ ਕੋਲ ਭੋਪਾਲ ਆ ਜਾ, ਤਾਂ ਇੱਕ ਦੋ ਦਿਨ ਦਾ ਟਾਈਮ ਲੱਗੇਗਾ, ਸਭ ਕੁਝ ਸੈੱਟ ਕਰਕੇ ਮੈਂ ਤੈਨੂੰ ਇੱਥੋਂ ਭੇਜ ਦੇਵਾਂਗਾ। ਤਾਂ ਹੁਣ ਜਿਹੜੀ ਆਕਾਂਕਸ਼ਾ ਸੀਗੀ ਉਹ ਇਹਦੀਆਂ ਗੱਲਾਂ 'ਚ ਆ ਜਾਂਦੀ ਹੈ, ਤਾਂ ਉਹ ਭੋਪਾਲ ਆ ਜਾਂਦੀ ਹੈ। ਇਸ ਮੁੰਡੇ ਦਾ ਮੇਨ ਮਕਸਦ ਸੀਗਾ ਕਿ ਉਹਦੇ ਬੈਂਕ ਖਾਤੇ ਵਿੱਚ ਜਿੰਨੇ ਵੀ ਪੈਸੇ ਸੀਗੇ ਉਹ ਆਪਣੇ 'ਚ ਟਰਾਂਸਫਰ ਕਰਕੇ ਉਹਨੂੰ ਖਤਮ ਕਰਨ ਵਾਲਾ ਸੀਗਾ। ਕਹਿੰਦਾ ਖਾਤਾ ਖਾਲੀ ਕਰਵਾਉਣ ਲਈ ਉਹਨੂੰ ਆਪਣੇ ਵਿਸ਼ਵਾਸ ਵਿੱਚ ਲੈਣਾ ਵੀ ਜ਼ਰੂਰੀ ਸੀ। ਕਹਿੰਦਾ ਮੈਂ ਉਹਨੂੰ ਇਹ ਕਿਹਾ ਕਿ ਆਪਾਂ ਦੋਨੋਂ ਵਿਆਹ ਕਰਵਾ ਲਈਏ। ਉਸ ਤੋਂ ਪਹਿਲਾਂ ਹੀ ਉਹਨੂੰ ਪਤਾ ਚੱਲ ਗਿਆ ਸੀਗਾ ਕਿ ਮੈਂ ਪਲੱਸ 2 ਫੇਲ ਆ, ਮੈਂ ਕੋਈ ਬਾਹਰ ਨਹੀਂ ਰਹਿੰਦਾ, ਬਲਕਿ ਮੈਂ ਇੱਥੇ ਹੀ ਰਹਿਣਾ ਆ। ਉਸ ਤੋਂ ਬਾਅਦ ਸਾਡਾ ਬਹੁਤ ਕਲੇਸ਼ ਹੋਇਆ, ਜਿਸ ਤੋਂ ਬਾਅਦ ਆਕਾਂਕਸ਼ਾ ਨੇ 12 ਜੁਲਾਈ 2016 ਨੂੰ ਹੈ ਜਿਹੜੀ ਉਹ ਆਪਣੀ ਟਿਕਟ ਕਰਵਾ ਲਈ ਸੀਗੀ ਟ੍ਰੇਨ ਦੀ ਵਾਪਸ ਜਾਣ ਦੇ ਲਈ ਆਪਣੇ ਮਾਤਾ ਪਿਤਾ ਕੋਲ। ਕਹਿੰਦਾ ਹੈ ਕਿ 14 ਜੁਲਾਈ ਨੂੰ ਹੈ ਜਿਹੜਾ ਸਾਡੇ ਦੋਨਾਂ 'ਚ ਬਹੁਤ ਜ਼ਿਆਦਾ ਬਹਿਸ ਹੋਈ, ਤੇ 14 ਜੁਲਾਈ ਦੀ ਰਾਤ ਨੂੰ ਜਦੋਂ ਉਹ ਸੌਣ ਲਈ ਚਲੀ ਗਈ ਆਪਣੇ ਕਮਰੇ 'ਚ, ਤਾਂ ਮੈਂ ਸੋਚਦਾ ਰਿਹਾ ਕਿ ਇਹਨੂੰ ਕਿਵੇਂ ਖਤਮ ਕੀਤਾ ਜਾਏ। ਤੇ ਕਹਿੰਦਾ ਕਿ ਉਸ ਤੋਂ ਬਾਅਦ ਮੈਂ ਇਹਨੂੰ ਖਤਮ ਕਰਨ ਦੀ ਪਲੈਨਿੰਗ ਬਣਾਉਣ ਲੱਗਿਆ ਤੇ ਇਹਦਾ ਮੈਂ ਜਿਹੜਾ ਸਿਰਹਾਣੇ ਦੇ ਨਾਲ ਜਿਹੜਾ ਮੂੰਹ ਦਬਾ ਕੇ ਇਹਨੂੰ ਮਾਰ ਦਿੱਤਾ, ਖਤਮ ਕਰਤਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਇਹ ਜਿਹੜਾ ਟਰੰਕ ਵਿੱਚ ਪਾਇਆ ਤੇ ਵਿੱਚ ਸੀਮੈਂਟ ਭਰ ਕੇ ਤੇ ਇਹ ਜਿਹੜਾ ਟਰੰਕ ਬੰਦ ਕਰਕੇ ਚਬੂਤਰੇ ਦੇ ਹੇਠਾਂ ਇਹਨੂੰ ਜਿਹੜਾ ਦਫਨ ਕਰਤਾ। ਤੇ ਉਸ ਤੋਂ ਬਾਅਦ ਕਹਿੰਦਾ ਹੈ ਕਿ ਮੈਂ ਬੇਫਿਕਰ ਹੋ ਗਿਆ ਕਿ ਹੁਣ ਕੁਝ ਨਹੀਂ ਹੋ ਸਕਦਾ, ਕਿ ਸਭ ਸੈੱਟ ਆ। ਜਦੋਂ ਤੱਕ ਕਿਸੇ ਨੂੰ ਕੋਈ ਡੈੱਡ ਬੋਡੀ ਨਹੀਂ ਮਿਲੇਗੀ ਤਾਂ ਮੈਂ ਫੜਿਆ ਵੀ ਨਹੀਂ ਜਾਵਾਂਗਾ। ਅਗਰ ਮੇਰੇ ਖਿਲਾਫ ਕੋਈ ਹੈ ਜਿਹੜਾ ਰਿਪੋਰਟ ਵੀ ਕਰਵਾਉਂਦਾ ਆ ਤਾਂ ਕਿਸੇ ਨੂੰ ਡੈੱਡ ਬੋਡੀ ਹੀ ਨਹੀਂ ਮਿਲੇਗੀ। ਤਾਂ ਫਿਰ ਇਹ ਜਿਹੜੀ ਪੁਲਿਸ ਹੈ ਇਹ ਤੋਂ ਪੁੱਛਤਾਛ ਕਰਦੀ ਹੈ ਕਿ ਤੇਰੇ ਮਾਤਾ ਪਿਤਾ ਕਿੱਥੇ ਹੈ, ਤਾਂ ਇਹ ਦੱਸਦਾ ਹੈ ਕਿ ਮੇਰੀ ਮਾਂ ਹੈ ਜਿਹੜੀ ਉਹ ਤਾਂ ਵਿਦੇਸ਼ ਚਲੀ ਗਈ ਹੈ ਤੇ ਮੇਰੇ ਪਿਤਾ ਦੀ ਹੈ ਜਿਹੜੀ ਬਿਮਾਰੀ ਕਰਕੇ ਮੌਤ ਹੋ ਗਈ ਸੀ। ਪਰ ਪੁਲਿਸ ਇਹ ਤੋਂ ਹੋਰ ਸਖਤੀ ਦੇ ਨਾਲ ਜਦੋਂ ਪੁੱਛਤਾਛ ਕਰਦੀ ਹੈ ਤਾਂ ਫਿਰ ਜਾ ਕੇ ਟੁੱਟਦਾ ਹੈ ਤੇ ਦੱਸਦਾ ਹੈ ਕਿ ਮੈਂ ਉਹਨਾਂ ਨੂੰ ਵੀ ਇਹ ਜਿਹੜਾ ਖਤਮ ਕਰਤਾ ਆ। ਇਹ ਦੱਸਦਾ ਆ ਕਿ ਮੇਰੇ ਮਾਤਾ ਪਿਤਾ ਸੀਗੇ ਜਿਹੜੇ ਉਹ ਬਹੁਤ ਹੀ ਪੜ੍ਹੇ ਲਿਖੇ, ਐਜੂਕੇਟਿਡ ਹੈ, ਜਿਹੜੇ ਸਰਕਾਰੀ ਨੌਕਰੀਆਂ 'ਤੇ ਸੀ, ਤੇ ਉਹ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਮੇਰੇ ਕਰੀਅਰ ਨੂੰ ਲੈ ਕੇ, ਕਿਉਂਕਿ ਇਹ ਜਿਹੜਾ ਮੈਂ 11ਵੀਂ ਤੱਕ ਹੈ ਜਿਹੜਾ ਉਹ ਪੜ੍ਹਾਈ ਕੀਤੀ ਸੀਗੀ, ਪਲੱਸ 2 ਵੀ ਮੈਂ ਰੋ ਧੋ ਕੇ ਕੀਤੀ, ਮੇਰਾ ਕੋਈ ਦਿਲਚਸਪੀ ਨਹੀਂ ਸੀ ਪੜ੍ਹਾਈ ਵੱਲ। ਇਹ ਕਹਿੰਦਾ ਹੈ ਕਿ ਮੈਂ ਵੇਖਣ ਵਿੱਚ ਜਿਹੜਾ ਨਾ ਤਾਂ ਜ਼ਿਆਦਾ ਸੋਹਣਾ ਸੀਗਾ, ਮੇਰੀ ਕੱਦ ਕਾਠੀ ਵੀ ਸੀਗੀ ਜਿਹੜੀ ਉਹ ਵੀ ਹੈ ਜਿਹੜਾ ਬਹੁਤ ਜ਼ਿਆਦਾ ਘੱਟ ਹੋਣ ਕਰਕੇ ਤੇ ਰੰਗ ਵੀ ਮੇਰਾ ਜ਼ਿਆਦਾ ਸਾਂਵਲਾ ਹੋਣ ਕਰਕੇ ਬੱਚੇ ਮੇਰਾ ਮਜ਼ਾਕ ਬਣਾਉਂਦੇ ਸੀਗੇ। ਮੇਰਾ ਸਕੂਲ ਦੇ ਵਿੱਚ ਕੋਈ ਦੋਸਤ ਨਹੀਂ ਸੀ ਜਿਹਦੇ ਨਾਲ ਮੈਂ ਆਪਣੇ ਦਿਲ ਦੀਆਂ ਗੱਲਾਂ ਕਰ ਸਕਾਂ।
ਕਹਿੰਦਾ ਕਿ ਮੇਰੇ ਮਾਤਾ ਪਿਤਾ ਜਦੋਂ ਮੈਨੂੰ ਕਰੀਅਰ ਨੂੰ ਲੈ ਕੇ ਮੈਨੂੰ ਪਰੇਸ਼ਾਨ ਕਰਨ ਲੱਗ ਗਏ, ਤਾਂ ਮੈਂ ਜਾਅਲੀ ਡਾਕੂਮੈਂਟਸ ਬਣਾਉਣੇ ਜਿਹੜੇ ਸ਼ੁਰੂ ਕਰਤੇ। ਮੇਰੇ ਮਾਤਾ ਪਿਤਾ ਜਦੋਂ ਉਹਨੂੰ ਵੇਖਦੇ ਸੀਗੇ ਉਹ ਜਾਅਲੀ ਸਰਟੀਫਿਕੇਟ, ਤਾਂ ਉਹ ਖੁਸ਼ ਹੋ ਜਾਂਦੇ ਸੀਗੇ। ਫਿਰ ਮੇਰੇ 'ਤੇ ਉਹ ਪ੍ਰੈਸ਼ਰ ਬਣਾਉਣ ਲੱਗ ਗਏ ਕਿ ਤੂੰ ਹੁਣ ਕੋਈ ਨੌਕਰੀ ਕਰ। ਕਹਿੰਦਾ ਕਿ ਮੇਰੀ ਨੌਕਰੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਹਾਂ, ਮੈਂ ਪੈਸਾ ਬਹੁਤ ਕਮਾਉਣਾ ਚਾਹੁੰਦਾ ਸੀ, ਮੈਂ ਅਮੀਰ ਬਣਨਾ ਚਾਹੁੰਦਾ ਸੀਗਾ, ਪਰ ਮੈਂ ਨੌਕਰੀ ਨਹੀਂ ਸੀ ਕਰਨਾ ਚਾਹੁੰਦਾ। ਕਹਿੰਦਾ ਕਿ ਮੈਂ ਨੌਕਰੀ ਕਰ ਹੀ ਨਹੀਂ ਸੀ ਸਕਦਾ, ਮੇਰਾ ਪੜ੍ਹਾਈ ਵਿੱਚ ਇੰਟਰਸਟ ਹੀ ਨਹੀਂ ਸੀ। ਕਹਿੰਦਾ ਮੈਂ ਕਲਾ ਜਗਤ 'ਚ ਜਾਣਾ ਚਾਹੁੰਦਾ ਸੀਗਾ, ਜਿਹਨੂੰ ਲੈ ਕੇ ਮੇਰੇ ਮਾਤਾ ਪਿਤਾ ਨੂੰ ਪਰੇਸ਼ਾਨੀ ਸੀਗੀ। ਉਹ ਮੈਨੂੰ ਜ਼ਬਰਦਸਤੀ ਹੈ ਜਿਹੜਾ ਉਹ ਇੰਜੀਨੀਅਰਿੰਗ ਵੱਲ ਧਕੇਲ ਰਹੇ ਹੁੰਦੇ ਆ। ਉਹਨਾਂ ਦਾ ਮੇਰੇ ਨਾਲ ਕੋਈ ਪਿਆਰ ਨਹੀਂ ਸੀ, ਉਹ ਤਾਂ ਸਿਰਫ ਮੇਰੇ ਕਰੀਅਰ ਨੂੰ ਲੈ ਕੇ ਮੇਰੇ ਨਾਲ ਗੱਲਾਂ ਕਰਦੇ ਸੀਗੇ। ਉਹਨਾਂ ਨੇ ਕਦੀ ਵੀ ਇਹ ਜਿਹੜਾ ਆਪਣਾ ਪਿਆਰ ਜਤਾਉਣ ਦੀ ਮੇਰੇ ਨਾਲ ਕਦੇ ਕੋਸ਼ਿਸ਼ ਨਹੀਂ ਕੀਤੀ, ਕਦੇ ਮੈਨੂੰ ਸਮਝਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਤੇ ਕਹਿੰਦਾ ਹੈ ਕਿ ਮੈਂ ਉਹਨਾਂ ਨੂੰ ਇਹ ਜਿਹੜਾ ਇੱਕ ਦਿਨ ਆਪਣੀ ਮਾਤਾ ਨੂੰ ਇਹ ਜਿਹੜਾ ਚਾਹ ਦੇ ਵਿੱਚ ਕੁਛ ਨਸ਼ੀਲਾ ਪਦਾਰਥ ਮਿਲਾ ਕੇ ਪਹਿਲਾਂ ਤਾਂ ਮੈਂ ਉਹਨਾਂ ਨੂੰ ਚਾਹ ਪਿਆਈ, ਫਿਰ ਉਹਨਾਂ ਨੂੰ ਮੈਂ ਖਤਮ ਕਰਤਾ। ਮੇਰੇ ਪਿਤਾ ਉਸ ਟਾਈਮ ਘਰ ਨਹੀਂ ਸੀ। ਜਦੋਂ ਉਹ ਘਰ ਆਏ ਤਾਂ ਮੈਂ ਉਹਨਾਂ ਨਾਲ ਵੀ ਇਹ ਜਿਹੜਾ ਇੱਦਾਂ ਹੀ ਕੀਤਾ, ਉਹਨਾਂ ਨੂੰ ਚਾਹ ਪਿਆ ਕੇ ਉਹਨਾਂ ਨੂੰ ਵੀ ਖਤਮ ਕਰਤਾ। ਤੇ ਬਾਅਦ 'ਚ ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀ ਸੀਗੀਆਂ, ਉਹ ਮੈਂ ਆਪਣੇ ਘਰ ਦੇ ਗਾਰਡਨ ਵਿੱਚ ਸੀਗੀਆਂ ਜਿਹੜੀਆਂ, ਉਹ ਟੋਇਆ ਪੱਟ ਕੇ ਉਹਦੇ 'ਚ ਦਫਨ ਕਰਤੀਆਂ। ਤੇ ਉਸ ਤੋਂ ਬਾਅਦ ਜਿਹੜਾ ਮੈਂ ਭੋਪਾਲ ਸ਼ਿਫਟ ਹੋ ਗਿਆ ਤੇ ਜਿੰਨੇ ਵੀ ਮੇਰੇ ਮਾਤਾ ਪਿਤਾ ਦੇ ਬੈਂਕ ਖਾਤੇ ਸੀਗੇ, ਉਹ ਵੀ ਸਾਰੇ ਮੈਂ ਉੱਥੇ ਹੀ ਟਰਾਂਸਫਰ ਕਰ ਲਏ। ਇਹ ਵੀ ਦੱਸਦਾ ਆ ਕਿ ਮੇਰੇ ਮਾਤਾ ਪਿਤਾ ਦੇ ਜਿਹੜੇ ਸਾਡੇ ਘਰ ਹੈ, ਜਿਹੜੇ ਅਸੀਂ ਮਕਾਨ ਕਿਰਾਏ 'ਤੇ ਦਿੰਦੇ ਸੀਗੇ, ਉਹਦੇ ਤੋਂ ਮੈਨੂੰ ਮੰਥਲੀ ਹੈ ਜਿਹੜਾ ਵਧੀਆ ਜਿਹੜਾ ਮੈਨੂੰ ਕਿਰਾਇਆ ਆ ਜਾਂਦਾ ਸੀਗਾ। ਸਾਡਾ ਇੱਕ ਦਿੱਲੀ 'ਚ ਮਕਾਨ ਸੀਗਾ, ਉੱਥੋਂ ਮੈਨੂੰ 10,000 ਆਉਂਦਾ ਸੀਗਾ। ਤੇ ਇੱਥੇ ਜਿਹੜੇ ਰਾਏਪੁਰ ਸੀਗਾ, ਇੱਥੇ ਸਾਡੇ ਦੋ ਮਕਾਨ ਸੀਗੇ, ਇੱਕ ਤੋਂ ਮੈਨੂੰ 7,000 ਅਤੇ ਇੱਕ ਤੋਂ 5,000 ਮਿਲਦਾ ਸੀਗਾ। ਇਸ ਤੋਂ ਇਲਾਵਾ ਮੇਰੇ ਪਿਤਾ ਜੀ ਨੇ ਬਹੁਤ ਸਾਰੀਆਂ FD ਵੀ ਕਰਵਾਈਆਂ ਸੀਗੀਆਂ, ਉਹਨਾਂ ਦੀ ਵੀ ਵਿਆਜ ਮੈਨੂੰ ਟਾਈਮ ਟਾਈਮ 'ਤੇ ਮਿਲਦੀ ਰਹਿੰਦੀ ਸੀਗੀ। ਕਹਿੰਦਾ ਮੇਰੀ ਜ਼ਿੰਦਗੀ ਸੀ ਜਿਹੜੀ ਉਹ ਬਹੁਤ ਵਧੀਆ ਚੱਲ ਰਹੀ ਸੀਗੀ, ਫਿਰ ਵੀ ਮੈਂ ਹੋਰ ਅਮੀਰ ਹੋਣਾ ਚਾਹੁੰਦਾ ਸੀਗਾ। ਜਿਸ ਤੋਂ ਬਾਅਦ ਇਹ ਜਿਹੜਾ ਮੈਂ ਇਹ ਫਰਜ਼ੀ ਕੰਮ ਕਰਨਾ ਸ਼ੁਰੂ ਕਰਤਾ, ਫਰਜ਼ੀ ਡਾਕੂਮੈਂਟਸ ਬਣਾ ਕੇ, ਫਰਜ਼ੀ ਆਈਡੀਆਂ ਬਣਾ ਕੇ। ਕਹਿੰਦਾ ਕਿ ਮੈਂ ਬਾਹਰ ਦੀਆਂ ਵੈਬਸਾਈਟ ਬਣਾ ਬਣਾ ਕੇ ਲੋਕਾਂ ਨੂੰ ਇਹ ਜਿਹੜਾ ਆਪਣੇ ਜਾਲ 'ਚ ਫਸਾਉਂਦਾ ਸੀਗਾ ਅਤੇ ਉਹਨਾਂ ਤੋਂ ਜਿਹੜੇ ਪੈਸੇ ਠੱਗਦਾ ਹੁੰਦਾ ਸੀਗਾ। ਕਹਿੰਦਾ ਕਿ ਇਸ ਤਰੀਕੇ ਨਾਲ ਮੈਂ ਨੌਕਰੀਆਂ ਦਾ ਝਾਂਸਾ ਦੇ ਕੇ ਬੜੀਆਂ ਕੁੜੀਆਂ ਨੂੰ ਜਿਹੜਾ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਨਾਂ ਤੋਂ ਪੈਸੇ ਠੱਗਣ ਤੋਂ ਬਾਅਦ ਜਿਹੜਾ ਮੈਂ ਇਹ ਸਭ ਕੁਝ ਕਰਦਾ ਸੀਗਾ। ਕਿਸੇ ਨੂੰ ਖਤਮ ਕਰਤਾ ਅਤੇ ਕਿਸੇ ਨੂੰ ਠੱਗਣ ਤੋਂ ਬਾਅਦ ਜਿਹੜਾ ਮੈਂ ਉੱਥੋਂ ਰਫੂ ਚੱਕਰ ਹੋ ਜਾਂਦਾ ਸੀ। ਇਸ ਤਰੀਕੇ ਨਾਲ ਇਹਨੇ ਬਹੁਤ ਸਾਰੇ ਲੋਕਾਂ ਨੂੰ ਇਹ ਜਿਹੜਾ ਠੱਗਿਆ ਹੁੰਦਾ ਆ। ਇਸ ਤੋਂ ਬਾਅਦ ਜੋ ਇਹਨਾਂ ਦੇ ਆਂਢੀ ਗੁਆਂਢੀ ਹੁੰਦੇ ਹੈ ਤੇ ਹੋਰ ਉਸ ਸ਼ਹਿਰ ਦੀ ਪਬਲਿਕ ਹੁੰਦੀ ਹੈ, ਸਾਰੀ ਸੜਕਾਂ 'ਤੇ ਆ ਜਾਂਦੀ ਹੈ ਤੇ ਮੰਗ ਕਰਦੀ ਹੈ ਕਿ ਐਵੇਂ ਦੇ ਸਾਈਕੋ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜੇਕਰ ਇਹ ਬਾਹਰ ਰਿਹਾ ਤਾਂ ਪਤਾ ਨਹੀਂ ਹੋਰ ਕਿੰਨੀਆਂ ਜ਼ਿੰਦਗੀਆਂ ਨੂੰ ਇਹ ਜਿਹੜਾ ਉਹ ਬਰਬਾਦ ਕਰ ਦੇਗਾ।
ਤੇ ਇਸ ਤੋਂ ਬਾਅਦ ਪੁਲਿਸ ਹੈ ਜਿਹੜੇ ਇਹਦੇ ਇੱਕ ਰਿਸ਼ਤੇਦਾਰ ਨੂੰ, ਜੋ ਇਹਦੇ ਚਾਚਾ ਜੀ ਹੁੰਦੇ ਆ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਗੱਲ ਕਰਨ ਤੋਂ ਸਾਫ਼ ਮਨਾ ਕਰ ਦਿੰਦੇ ਆ। ਉਹ ਦੱਸਦੇ ਆ ਕਿ ਮੇਰਾ ਇਹਦੇ ਨਾਲ ਹੁਣ ਕੋਈ ਰਿਸ਼ਤਾ ਨਹੀਂ ਹੈ। ਤੇ ਇਸ ਤੋਂ ਬਾਅਦ ਪੁਲਿਸ ਇਹਨੂੰ ਅਰੈਸਟ ਕਰ ਲੈਂਦੀ ਹੈ ਤੇ ਇਹਦੇ ਤੋਂ ਹੈ ਜਿਹੜੀ ਉਹ ਪੂਰੀ ਡਿਟੇਲ 'ਚ ਹੈ ਜਿਹੜੀ ਪੁੱਛਤਾਛ ਕਰਦੇ ਆ। ਬਾਕੀ ਸਭ ਤਾਂ ਉਹਨੇ ਦੱਸ ਹੀ ਦਿੱਤਾ ਹੁੰਦਾ ਆ, ਪਰ ਹੋਰ ਵੀ ਬਹੁਤ ਬਰੀਕੀਆਂ ਨਾਲ ਉਹਨਾਂ ਨੇ ਜਾਂਚ ਕਰਨੀ ਹੁੰਦੀ ਹੈ ਇਹਨਾਂ ਕੇਸਾਂ ਦੀ। ਤੇ ਓਡੀਅਨ ਨੂੰ ਹੈ ਜਿਹੜਾ ਉਹਦੇ ਘਰ ਰਾਏਪੁਰ ਵੀ ਲੈ ਕੇ ਜਾਇਆ ਜਾਂਦਾ ਆ। ਉਹਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਹੈ ਜਿਹੜੀ ਆਪਣੇ ਮਾਤਾ ਪਿਤਾ ਦੀ ਡੈੱਡ ਬੋਡੀ ਨੂੰ ਕਿੱਥੇ ਦਫਨ ਕੀਤਾ ਆ, ਤੇ ਉਹ ਜਗ੍ਹਾ ਦੱਸਦਾ ਹੈ ਜਿੱਥੇ ਉਹਨੇ ਆਪਣੇ ਮਾਤਾ ਪਿਤਾ ਨੂੰ ਹੈ ਜਿਹੜਾ ਉਹ ਖੱਡਾ ਪੱਟ ਕੇ ਦਬਾਇਆ ਹੁੰਦਾ ਆ। ਤਾਂ ਉੱਥੋਂ ਉਹਨਾਂ ਦੇ ਕੰਕਾਲ ਮਿਲਦੇ ਆ। ਇਸ ਤੋਂ ਬਾਅਦ ਇਹ ਮੁਕੱਦਮਾ ਜਿਹੜਾ ਹੁੰਦਾ ਹੈ ਅਦਾਲਤ ਵਿੱਚ ਜਾਂਦਾ ਆ, ਜਿੱਥੋਂ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਇਹ ਜਿਹੜਾ ਇਸ ਵੇਲੇ ਇਹ ਜੇਲ੍ਹ 'ਚ ਆ ਤੇ ਆਪਣੀ ਸਜ਼ਾ ਕੱਟ ਰਿਹਾ ਆ। ਐਵੇਂ ਦੇ ਦੋਸ਼ੀ ਨੂੰ ਹੈ ਜਿਹੜਾ ਉਹ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਇਹ ਬਾਹਰ ਰਹਿੰਦਾ ਤਾਂ ਹੋ ਸਕਦਾ ਹੈ ਪਤਾ ਨਹੀਂ ਹੋਰ ਕਿੰਨੀਆਂ ਜ਼ਿੰਦਗੀਆਂ ਨੂੰ ਹੈ ਜਿਹੜਾ ਇਹ ਬੰਦਾ ਤਬਾਹ ਕਰ ਦਿੰਦਾ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।